ਸੋ ਆਪਾਂ ਫਸਲ ਮੰਡੀ ਦੇ ਵਿੱਚ ਲੈ ਕੇ ਆਉਣੇ ਆ। ਫਸਲ ਮੰਡੀ ਦੇ ਵਿੱਚ ਲੈ ਕੇ ਆਉਣ ਵੇਲੇ ਆਪਣੇ ਧਿਆਨ ਦੇਣ ਯੋਗ ਗੱਲ ਇਹ ਆ ਕਿ ਆਪਾਂ ਸਿਰਫ ਤੇ ਸਿਰਫ ਲੁਹਾਈ ਦਾ ਅਤੇ ਸਫਾਈ ਦਾ ਹੀ ਚਾਰਜ ਦੇਣਾ ਆੜ੍ਹਤੀਏ ਨੂੰ ਜਦੋਂ ਆਪਾਂ ਹਿਸਾਬ ਕਿਤਾਬ ਕਰਨ ਜਾਂਦੇ ਹਾਂ। ਇਸ ਤੋਂ ਬਾਅਦ ਚੋਂ ਆਪਾਂ ਕੰਡੇ ਦੀ ਚਾਲ ਸਹੀ ਕਰਨੀ ਆ ਜੀ, ਚਾਲ ਚੈੱਕ ਕਰਨੀ ਹੈ ਕਿ ਕੰਡੇ ਦੀ ਚਾਲ ਸਹੀ ਹੈ। ਚਾਲ ਚੈੱਕ ਕਰਨ ਦੇ ਲਈ ਆਪਾਂ ਕੀ ਕਰਨਾ ਹੈਗਾ ਕਿ ਜਿੱਦਾਂ ਇਕੱਲੀ ਪਲੀ ਲਮਕਾ ਲੈਣੀ ਆ ਆਪਾਂ। ਤੁਸੀਂ ਕੰਡੇ ਨੂੰ ਦੇਖੋ ਕਿ ਕੰਡੇ ਦੇ ਉੱਪਰ ਪਲੇਟ ਲੱਗੀ ਹੋਈ ਆ। ਸੋ ਜੇ ਪਲੇਟ ਨਹੀਂ ਲੱਗੀ ਤਾਂ ਉਹ ਗੈਰ ਕਾਨੂੰਨੀ ਆ ਜੀ, ਠੀਕ ਆ ਜੀ। ਤੁਸੀਂ ਉਸ ਕੰਡੇ ਨੂੰ ਪਲੇਟ ਵਾਲੇ ਕੰਡੇ ਤੇ ਹੀ ਤੋਲ ਹੋਣ ਦੇਣਾ ਆਪਦਾ। ਮੇਰਾ ਨਾਮ ਅਮਨਦੀਪ ਕੌਰ ਹੈ। ਮੈਂ ਬਤੌਰ ਖੇਤੀਬਾੜੀ ਵਿਕਾਸ ਅਫਸਰ ਮਾਰਕੀਟਿੰਗ ਬਰੀਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਸੋ ਜਿੱਦਾਂ ਹੁਣ ਆਪਾਂ ਦੇਖ ਰਹੇ ਹਾਂ ਕਿ ਸੀਜ਼ਨ ਚੱਲ ਰਿਹਾ ਹੈਗਾ ਆਪਣਾ ਸਾਉਣੀ ਦਾ, ਇਸ ਸਮੇਂ ਆਪਣੇ ਕਿਸਾਨਾਂ ਨੇ ਮੰਡੀਆਂ ਦੇ ਵਿੱਚ ਫਸਲ ਲੈ ਕੇ ਆਉਣੀ ਹੈ ਜੀ ਝੋਨੇ ਦੀ। ਸੋ ਅੱਜ ਦਾ ਜਿਹੜਾ ਮੇਰਾ ਵਿਸ਼ਾ ਹੋਏਗਾ ਉਹ ਹੋਵੇਗਾ ਕਿ ਇਸ ਸਾਉਣੀ ਸੀਜ਼ਨ ਦੇ ਦੌਰਾਨ ਕਿਸਾਨ ਕਿਵੇਂ ਆਪਦੀ ਫਸਲ ਦਾ ਸਹੀ ਮੁੱਲ ਪ੍ਰਾਪਤ ਕਰ ਸਕਣ, ਕਿਵੇਂ ਆਪਣੀ ਫਸਲ ਦਾ ਸੁਚੱਜਾ ਮੰਡੀਕਰਨ ਕਰ ਸਕਣ। ਸੋ ਇਸ ਦੇ ਸੰਬੰਧ ਵਿੱਚ ਸਾਡੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਅਧਿਕਾਰੀ ਸਮੇਂ-ਸਮੇਂ ਤੇ ਕਿਸਾਨਾਂ ਨੂੰ ਕੈਂਪਾਂ ਦੇ ਰਾਹੀਂ ਵੀ ਜਾਗਰੂਕ ਕਰ ਰਹੇ ਆ ਅਤੇ ਮੰਡੀਆਂ ਦੇ ਵਿੱਚ ਜਾ ਕੇ ਵੀ ਜਿੱਦਾਂ ਤੋਲ ਲੱਗਣ ਦੇ ਸਮੇਂ ਕੰਡੇ ਵੱਟੇ ਦੀ ਚੈਕਿੰਗ ਆਦਿ ਅਤੇ ਤੋਲ ਆਦਿ ਦੀ ਚੈਕਿੰਗ ਵੀ ਸਮੇਂ-ਸਮੇਂ ਤੇ ਕਰਦੇ ਹਨ। ਸੋ ਇਸ ਦੇ ਸੰਬੰਧ ਵਿੱਚ ਆਪਣੀਆਂ ਸਾਰੀਆਂ ਗੱਲਾਂ ਦੇ ਵਿੱਚ ਧਿਆਨ ਦੇਣ ਤੋਂ ਸਭ ਤੋਂ ਪਹਿਲਾ ਪੁਆਇੰਟ ਆ ਜਾਂਦਾ ਜੀ ਕਿ ਆਪਾਂ ਫਸਲ ਦੀ ਕਟਾਈ ਵੇਲੇ ਹੀ ਆਪਾਂ ਬਹੁਤ ਧਿਆਨ ਰੱਖਣਾ। ਕਟਾਈ ਦੇ ਵੇਲੇ ਧਿਆਨ ਦੇਣ ਯੋਗ ਗੱਲ ਇਹ ਆ ਕਿ ਆਪਣੀ ਫਸਲ ਆ ਜਿਹੜੀ ਉਹ ਇੱਕਸਾਰ ਸੁੱਕੀ ਹੋਵੇ। ਸੋ ਇੱਕਸਾਰ ਸੁੱਕੀ ਹੋਵੇਗੀ, ਉਸ ਦੀ ਨਮੀ ਦੀ ਮਾਤਰਾ ਸਹੀ ਆਵੇਗੀ। ਜੇਕਰ ਆਪਣੀ ਫਸਲ ਦੀ ਨਮੀ ਦੀ ਮਾਤਰਾ ਸਹੀ ਆਉਂਦੀ ਹੈ ਤਾਂ ਇਹ ਹੋਏਗਾ ਕਿ ਆਪਣੀ ਫਸਲ ਮੰਡੀ ਦੇ ਵਿੱਚ ਜਾ ਕੇ ਜ਼ਿਆਦਾ ਦਿਨ ਦੇ ਲਈ ਆਪਾਂ ਨੂੰ ਉਡੀਕ ਨਹੀਂ ਕਰਨੀ ਪਏਗੀ। ਸੋ ਇਹ ਆਪਾਂ ਕਿਸਾਨ ਵੀਰੋ ਇਨਸ਼ੋਰ ਕਰਕੇ ਚੱਲਣਾ, ਇਸ ਗੱਲ ਨੂੰ ਆਪਾਂ ਯਕੀਨੀ ਬਣਾ ਕੇ ਰੱਖਣਾ ਕਿ ਆਪਣੀ ਫਸਲ ਦੀ ਨਮੀ ਦੀ ਮਾਤਰਾ ਸਤਾਰਾਂ ਪ੍ਰਤੀਸ਼ਤ ਹੀ ਹੋਵੇ। ਸੋ ਇਸ ਤੋਂ ਬਾਅਦ 'ਚੋਂ ਜਿਹੜਾ ਮੁੱਖ ਮੁੱਦਾ ਆ ਜਾਂਦਾ ਜੀ ਉਹ ਇਹ ਆ ਕਿ ਸਮੂਹ ਕਿਸਾਨ ਵੀਰਾਂ ਨੂੰ ਸਾਡੀ ਅਪੀਲ ਆ ਖੇਤੀਬਾੜੀ ਵਿਭਾਗ ਵੱਲੋਂ ਕਿ ਤੁਸੀਂ ਅਨਾਜ ਖਰੀਦ ਪੋਰਟਲ ਦੇ ਉੱਪਰ ਰਜਿਸਟ੍ਰੇਸ਼ਨ ਜ਼ਰੂਰ ਕਰਵਾਓ ਜੀ। ਜਿਨ੍ਹਾਂ ਦੇ ਨਾਂ ਤੇ ਵੀ ਪੈਲੀ ਆ, ਜਿਨ੍ਹਾਂ ਦੇ ਨਾਂ ਤੇ ਵੀ ਫਸਲ ਦੀ ਵਿਕਰੀ ਹੋ ਰਹੀ ਆ, ਸੋ ਉਹ ਵੀਰ ਅਨਾਜ ਖਰੀਦ ਪੋਰਟਲ ਤੇ ਆਪਣੀ I D ਜ਼ਰੂਰ ਬਣਵਾਉਣ। ਸੋ ਇਸ I D ਬਣਵਾਉਣ ਦਾ ਉਹਨਾਂ ਨੂੰ ਫਾਇਦਾ ਇਹ ਹੋਵੇਗਾ ਕਿ ਉਹਨਾਂ ਨੂੰ ਝੋਨੇ ਦੀ ਫਸਲ ਦੀ ਅਦਾਇਗੀ ਉਹਨਾਂ ਦੇ ਖਾਤੇ ਦੇ ਵਿੱਚ ਪ੍ਰਾਪਤ ਹੋਵੇਗੀ ਸਿੱਧੀ। ਦੂਸਰਾ ਇਹ ਕਿ ਉਹਨਾਂ ਨੂੰ ਜੇ ਫਾਰਮ ਹੈ ਜਿਹੜਾ ਉਹਨਾਂ ਦੀ I D ਦੇ ਵਿੱਚੋਂ ਡਾਇਰੈਕਟਲੀ ਉਹਨਾਂ ਨੂੰ ਮਿਲ ਜਾਵੇਗਾ। ਸੋ ਜਿਹੜਾ ਜੇ ਫਾਰਮ ਮਿਲੇਗਾ ਉਹ ਮਾਰਕੀਟ ਕਮੇਟੀ ਦੇ ਨੁਮਾਇੰਦਿਆਂ ਦੇ ਵੱਲੋਂ, ਦੇ ਅਧਿਕਾਰੀਆਂ ਦੇ ਵੱਲੋਂ ਤਸਦੀਕਸ਼ੁਦਾ ਹੋਣਾ ਚਾਹੀਦਾ ਜੀ ਆਪਣਾ ਜੇ ਫਾਰਮ। ਸੋ ਜਿਵੇਂ ਹੁਣ ਆਪਾਂ ਨੂੰ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਇਸ ਚੀਜ਼ ਦਾ ਪਤਾ ਹੀ ਹੈ ਕਿ ਜੇ ਫਾਰਮ ਦੇ ਨਾਲ ਆਪਾਂ ਨੂੰ ਕਾਫੀ ਕੰਮ ਸੁਖਾਲੇ ਹੋ ਜਾਂਦੇ ਆ। ਸੋ ਜਿਵੇਂ ਕਿ ਆਪਣਾ ਆਯੁਸ਼ਮਾਨ ਕਾਰਡ ਆ ਗਿਆ ਜਾਂ ਸਿਹਤ ਬੀਮਾ ਯੋਜਨਾਵਾਂ ਹੋ ਜਾਂਦੀਆਂ, ਜਾਂ ਫਿਰ ਜਿਵੇਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦੇ ਵੱਲੋਂ ਵੀ ਬਹੁਤ ਸਾਰੀਆਂ ਸਬਸਿਡੀਆਂ ਮੁਹੱਈਆ ਕਰਵਾਈਆਂ ਜਾਂਦੀਆਂ, ਜਿਵੇਂ ਕਪਾਹ ਦੀ ਸਬਸਿਡੀ, ਕਣਕ ਦੀ ਸਬਸਿਡੀ, ਜਿਪਸਮ ਦੀ ਸਬਸਿਡੀ। ਸੋ ਇਹਨਾਂ ਸਾਰੀਆਂ ਸਬਸਿਡੀਆਂ ਦੇ ਲਈ ਵੀ ਸਭ ਤੋਂ ਪਹਿਲਾਂ ਕਿਸਾਨ ਦਾ ਅਨਾਜ ਖਰੀਦ ਪੋਰਟਲ ਦੇ ਉੱਪਰ ਰਜਿਸਟ੍ਰੇਸ਼ਨ ਹੋਣੀ ਬਹੁਤ ਹੀ ਲਾਜ਼ਮੀ ਹੈ ਜੀ।
ਸੋ ਆਪਾਂ ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਧਿਆਨ 'ਚ ਰੱਖਣਾ ਕਿ ਆਪਾਂ ਆੜ੍ਹਤੀਏ ਦੇ ਕੋਲ ਜਾ ਕੇ ਆਪਣਾ ਜੋ ਆੜ੍ਹਤੀਏ ਦੇ ਕੋਲ ਆਪਾਂ ਫਸਲ ਵੇਚਦੇ ਹਾਂ, ਉਹਨਾਂ ਆੜ੍ਹਤੀਆਂ ਨੂੰ ਕਹਿ ਕੇ ਆਪਾਂ ਅਨਾਜ ਖਰੀਦ ਪੋਰਟਲ 'ਤੇ ਆਪਣੀ ਰਜਿਸਟ੍ਰੇਸ਼ਨ ਜ਼ਰੂਰ ਕਰਵਾਉਣੀ ਆ। ਸੋ ਇਸ ਤੋਂ ਬਾਅਦ ਚੋਂ ਆ ਗਈ ਆਪਾਂ ਫਸਲ ਮੰਡੀ ਦੇ ਵਿੱਚ ਲੈ ਕੇ ਚੱਲੇ ਹਾਂ। ਫਸਲ ਦੀ ਕਟਾਈ ਹੋ ਗਈ, ਆਪਣੇ ਜੇ ਫਾਰਮ ਦੇ ਲਈ ਆਪਾਂ ਆਪਣੀ ਰਜਿਸਟ੍ਰੇਸ਼ਨ ਕਰਵਾ ਚੁੱਕੇ ਹਾਂ। ਸੋ ਆਪਾਂ ਫਸਲ ਮੰਡੀ ਦੇ ਵਿੱਚ ਲੈ ਕੇ ਆਉਣੇ ਆ। ਫਸਲ ਮੰਡੀ ਦੇ ਵਿੱਚ ਲੈ ਕੇ ਆਉਣ ਵੇਲੇ ਆਪਣੇ ਧਿਆਨ ਦੇਣ ਯੋਗ ਗੱਲ ਇਹ ਆ ਕਿ ਆਪਾਂ ਸਿਰਫ ਤੇ ਸਿਰਫ ਲਹਾਈ ਦਾ ਅਤੇ ਸਫਾਈ ਦਾ ਹੀ ਚਾਰਜ ਦੇਣਾ ਆੜ੍ਹਤੀਏ ਨੂੰ ਜਦੋਂ ਆਪਾਂ ਹਿਸਾਬ ਕਿਤਾਬ ਕਰਨ ਜਾਂਦੇ ਹਾਂ। ਬਾਕੀ ਦੇ ਸਾਰੇ ਦੇ ਸਾਰੇ ਚਾਰਜ, ਜੋ ਵੀ ਨਿਰਧਾਰਤ ਚਾਰਜ ਆ, ਉਹ ਸਾਰੇ ਦੇ ਸਾਰੇ ਚਾਰਜ ਆੜ੍ਹਤੀਏ ਨੂੰ ਪੈਣੇ ਆ ਜੀ। ਇਸ ਤੋਂ ਬਾਅਦ 'ਚੋਂ ਜਦੋਂ ਆਪਣੀ ਫਸਲ ਨੂੰ ਤੋਲ ਲੱਗਣਾ ਸ਼ੁਰੂ ਕਰਨਾ, ਸੋ ਤੋਲ ਲੱਗਣ ਵੇਲੇ ਆਪਣਾ ਪਹਿਲਾ ਪੁਆਇੰਟ ਇਹ ਹੈ ਕਿ ਆਪਾਂ ਆਪ ਕੰਡਿਆਂ ਦਾ ਨਿਰੀਖਣ ਕਰੀਏ। ਕਿਸਾਨ ਵੀਰ ਇਹ ਜ਼ਰੂਰ ਖਿਆਲ ਰੱਖਣ ਕਿ ਆਪ ਖੁਦ ਜਦੋਂ ਤੋਲ ਲੱਗਣਾ ਨਾ, ਮੌਕੇ ਤੇ ਆਪ ਖੁਦ ਮੌਜੂਦ ਹੋਣ। ਇਹ ਨਾ ਹੋਵੇ ਕਿ ਕਿਸਾਨ ਵੀਰ ਸਾਈਡ ਤੇ ਫਿਰਦੇ ਆ ਆਪਣੇ ਤੇ ਤੋਲ ਲੱਗ ਰਿਹਾ ਉਹਦੀ ਫਸਲ ਨੂੰ। ਸੋ ਉਸ ਸਮੇਂ ਤੁਸੀਂ ਆਪਦੀ ਫਸਲ ਦਾ ਉਚਿਤ ਮੁੱਲ ਲੈਣ ਦੇ ਲਈ ਪਹਿਲਾਂ ਤੁਸੀਂ ਕੰਡੇ ਨੂੰ ਦੇਖੋ ਕਿ ਕੰਡੇ ਦੇ ਉੱਪਰ ਪਲੇਟ ਲੱਗੀ ਹੋਈ ਆ। ਸੋ ਜੇ ਪਲੇਟ ਨਹੀਂ ਲੱਗੀ ਤਾਂ ਉਹ ਗੈਰ ਕਾਨੂੰਨੀ ਆ ਜੀ, ਠੀਕ ਆ ਜੀ। ਤੁਸੀਂ ਉਸ ਕੰਡੇ ਨੂੰ ਪਲੇਟ ਵਾਲੇ ਕੰਡੇ ਤੇ ਹੀ ਤੋਲ ਹੋਣ ਦੇਣਾ ਆਪਦਾ। ਇਸ ਤੋਂ ਬਾਅਦ ਚੋਂ ਆ ਗਈ ਆਪਣੇ ਜਿਹੜੇ ਕੰਡੇ ਨੂੰ ਆਪਾਂ ਜਦੋਂ ਦੇਖਦੇ ਹਾਂ ਤਾਂ ਆਪਾਂ ਕੰਡੇ ਨੂੰ ਉੱਪਰੋਂ ਹਿਲਾ ਕੇ ਦੇਖਣਾ ਕਿ ਥੱਲੜੇ ਜਿਹੜੇ ਉਹਦੇ ਸਕੇਲ ਆ ਉਹ ਸਹੀ ਮੂਵ ਕਰ ਰਹੇ ਆ। ਜੇ ਉਹ ਸਹੀ ਮੂਵ ਕਰਦੇ ਆ ਤਾਂ ਠੀਕ ਆ, ਅਦਰਵਾਈਜ਼ ਉਹਦੇ ਵਿੱਚ ਕਈ ਵਾਰ ਦਾਣੇ ਵਗੈਰਾ ਵੀ ਫਸੇ ਹੋ ਸਕਦੇ ਆ। ਇਸ ਤੋਂ ਬਾਅਦ ਸੋ ਕਿਸਾਨ ਵੀਰੋ, ਸਭ ਤੋਂ ਪਹਿਲਾਂ ਆਪਾਂ ਕੰਡੇ ਦੇ ਉੱਪਰ ਦੇਖਣਾ ਕਿ ਕਿ ਪਲੇਟ ਲੱਗੀ ਹੋਈ ਆ। ਸੋ ਜੇ ਪਲੇਟ ਨਹੀਂ ਲੱਗੀ ਤਾਂ ਉਹ ਕੰਡੇ ਨੂੰ ਆਪਾਂ ਵਰਤੋਂ ਨਹੀਂ ਕਰਨ ਦੇਣੀ ਆਪਣੇ ਤੋਲ ਦੇ ਸਮੇਂ। ਇਸ ਤੋਂ ਬਾਅਦ ਚੋਂ ਆਪਣਾ ਦੇਖਣਾ ਜੀ ਕਿ ਕੀ ਕੰਡਾ ਸਮਤਲ ਜਗ੍ਹਾ ਤੇ ਪਿਆ, ਕੰਡਾ ਕਿਸੇ ਢੇਰੀ ਦੇ ਉੱਪਰ ਨਾ ਹੋਵੇ, ਕੰਡਾ ਕਿਸੇ ਉੱਬੜ ਖਾਬੜ ਜਗ੍ਹਾ ਤੇ ਨਾ ਪਿਆ ਹੋਵੇ, ਸਮਤਲ ਜਗ੍ਹਾ ਤੇ ਕੰਡਾ ਹੋਣਾ ਚਾਹੀਦਾ। ਸੋ ਕੰਡੇ ਨੂੰ ਆਪਾਂ ਹਿਲਾ ਕੇ ਦੇਖਣਾ, ਉੱਪਰੋਂ ਥੋੜ੍ਹਾ ਚੱਕ ਕੇ ਇੱਦਾਂ ਦੇਖਣਾ ਕਿ ਜਿੱਥੇ ਉਹਦੇ ਨੀਚੇ ਵਾਲੇ ਸਕੇਲਾਂ ਦੇ ਵਿੱਚ ਕੋਈ ਦਾਣੇ ਵਗੈਰਾ ਨਾ ਫਸੇ ਹੋਣ, ਤਾਂ ਜੋ ਆਪਣੇ ਤੋਲ ਦੇ ਵਿੱਚ ਕੋਈ ਵੇਰੀਏਸ਼ਨ ਨਾ ਆਵੇ। ਇਸ ਦੇ ਲਈ ਆਪਾਂ ਉਸ ਕੰਡੇ ਨੂੰ ਝਟਕਣਾ ਬਹੁਤ ਹੀ ਲਾਜ਼ਮੀ ਆ। ਇਸ ਤੋਂ ਬਾਅਦ ਚੋਂ ਆਪਾਂ ਕੰਡੇ ਦੀ ਚਾਲ ਸਹੀ ਕਰਨੀ ਆ ਜੀ, ਚਾਲ ਚੈੱਕ ਕਰਨੀ ਹੈ ਕਿ ਕੰਡੇ ਦੀ ਚਾਲ ਸਹੀ ਆ। ਚਾਲ ਚੈੱਕ ਕਰਨ ਦੇ ਲਈ ਆਪਾਂ ਕੀ ਕਰਨਾ ਹੈਗਾ ਕਿ ਜਿੱਦਾਂ ਕੱਲੀ ਪਲੀ ਲਮਕਾ ਲੈਣੀ ਆ ਆਪਾਂ, ਠੀਕ ਹੈ ਜੀ। ਜਿੱਥੇ ਸਕੇਲ ਆ, ਸਕੇਲ ਦੇ ਨਾਲ ਉੱਥੇ ਹੁੱਕ ਆ, ਹੁੱਕ ਦੇ ਉੱਪਰ ਕੱਲੀ ਪਲੀ ਲਮਕਾ ਲੈਣੀ ਆ। ਉਹ ਪਲੀ ਲਮਕਾ ਕੇ ਵੇਖਣਾ ਕਿ ਸਕੇਲ ਜ਼ਿਆਦਾ ਉੱਪਰ ਨੀਚੇ ਨਾ ਜਾਵੇ, ਜ਼ਿਆਦਾ ਸੱਜੇ ਖੱਬੇ ਨਾ ਜਾਵੇ। ਸੋ ਜੇਕਰ ਕੰਡੇ ਦਾ ਸਕੇਲ ਸਹੀ ਥਾਂ ਤੇ ਆ ਰਿਹਾ ਹੈਗਾ, ਅੱਗੇ ਪਿੱਛੇ ਨੂੰ ਝੁਕਾਅ ਜ਼ਿਆਦਾ ਨਹੀਂ ਗਾ, ਉੱਪਰ ਨੀਚੇ ਨੂੰ ਝੁਕਾਅ ਜ਼ਿਆਦਾ ਨਹੀਂ ਗਾ, ਤਾਂ ਆਪਣਾ ਕੰਡਾ ਸਹੀ ਮੰਨਿਆ ਜਾਵੇਗਾ। ਇਸ ਤੋਂ ਬਾਅਦ ਚੋਂ ਆਪਾਂ ਦੇਖਣਾ ਜੀ ਕਿ ਆਪਣਾ ਕੰਡਾ ਹੈਗਾ ਜਿਹੜਾ, ਉਹਦੇ ਸਕੇਲ ਦੇ ਉੱਪਰ ਕੋਈ ਕੱਟ ਨਾ ਹੋਵੇ।
ਠੀਕ ਹੈ ਜੀ, ਕੋਈ ਕੱਟ ਨਾ ਹੋਵੇ, ਕਿਸੇ ਪਾਸੇ ਸਕੇਲ ਵਿੰਗਾ ਨਾ ਹੋਵੇ। ਇਹਨਾਂ ਗੱਲਾਂ ਦਾ ਧਿਆਨ ਦੇਣ ਤੋਂ ਬਾਅਦ ਆਪਾਂ ਤੁਲਾਈ ਦੇ ਲਈ ਹਾਮੀ ਭਰਦਿਆਂ ਹੋਇਆ ਆਪਾਂ ਤੁਲਾਈ ਦੇ ਲਈ ਰਾਜੀ ਹੋ ਜਾਣਾ। ਫਿਰ ਤੁਸੀਂ ਦੇਖਣਾ ਕਿ ਜਿਹੜਾ ਆਪਣਾ ਬੰਦਾ ਤੁਲਾਈ ਕਰ ਰਿਹਾ, ਕੀ ਉਹ ਆੜ੍ਹਤੀਏ ਦਾ ਲਾਇਸੈਂਸੀ ਤੋਲਾ? ਸੋ ਜਿਵੇਂ ਆੜ੍ਹਤੀਆਂ ਦੇ ਲਾਇਸੈਂਸ ਬਣਦੇ ਆ, ਇਸੇ ਤਰ੍ਹਾਂ ਨਾਲ ਤੋਲਿਆਂ ਦੇ ਵੀ ਲਾਇਸੈਂਸ ਬਣਦੇ ਆ, ਸਰਕਾਰ ਦੇ ਵੱਲੋਂ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਵੱਲੋਂ ਬਣਾਏ ਜਾਂਦੇ ਆ। ਸੋ ਲਾਇਸੈਂਸੀ ਤੋਲਾ ਹੀ ਤੁਹਾਡੀ ਫਸਲ ਨੂੰ ਤੋਲ ਲਾ ਰਿਹਾ ਹੋਵੇ, ਕੋਈ ਲੇਬਰ ਦੇ ਨੁਮਾਇੰਦੇ ਤੋਂ ਨਾ ਕਿਤੇ ਤੋਲਾ ਲੱਗ ਰਿਹਾ ਹੋਵੇ। ਸੋ ਇਸ ਤੋਂ ਬਾਅਦ ਚੋਂ ਕਿਸਾਨ ਵੀਰੋ ਆਪਾਂ ਇਹ ਧਿਆਨ ਦੇਣਾ ਕਿ ਜਿਹੜਾ ਆਪਣਾ ਕੰਡਾ ਹੈਗਾ, ਉਹਦੇ ਕੰਡੇ ਦੇ ਨਾਲ ਪਰਟੀਕੂਲਰ ਇੱਕ ਸਪੈਸ਼ਲ ਵੱਟੇ ਹੁੰਦੇ ਆ, ਇੱਕ ਕੰਡੇ ਦੇ ਲਈ ਅਲੋਟਡ ਵੱਟੇ ਉਹਦੇ ਹੀ ਹੋਣਗੇ। ਇਹ ਨਹੀਂ ਕਿ ਆਪਾਂ ਇੱਕ ਕੰਡੇ ਦੇ ਲਈ ਕੋਈ ਵੀ ਵੱਟੇ ਚੱਕ ਕੇ ਤੋਲ ਲਾ ਲੈਣਾ। ਸੋ ਕਿਸਾਨ ਵੀਰੋ, ਜੇਕਰ ਆਪਾਂ ਦੇਖ ਰਹੇ ਹਾਂ ਕਿ ਕੰਡੇ ਦੇ ਉੱਪਰ ਜੋ ਨੰਬਰ ਆ ਉਹੀ ਨੰਬਰ ਵੱਟਿਆਂ ਦੇ ਉੱਤੇ ਹੋਣਾ ਚਾਹੀਦਾ, ਉਹ ਹੀ ਸੇਮ ਨੰਬਰ ਪਲੀ ਦੇ ਉੱਪਰ ਹੋਣਾ ਚਾਹੀਦਾ। ਸੋ ਚੌਥਾ ਨੰਬਰ ਜਿਹੜਾ ਹੁੰਦਾ ਜੀ, ਉਹ ਸਕੇਲ ਜਿਹੜਾ ਇਨਸਰਟਡ ਹੁੰਦਾ ਵਿੱਚ ਉਸ ਦੇ ਉੱਪਰ ਹੁੰਦਾ, ਠੀਕ ਹੈ ਜੀ। ਪਰ ਇਹ ਤਿੰਨ ਨੰਬਰ ਤੁਸੀਂ ਵੇਖ ਸਕਦੇ ਹੋ, ਚੌਥਾ ਜੇਕਰ ਖੇਤੀਬਾੜੀ ਵਿਭਾਗ ਦੇ ਮੁਲਾਜ਼ਮਾਂ ਨੂੰ ਜਾਂ ਫਿਰ ਆਪਣੇ ਹੋਰ ਐਡਮਿਨਿਸਟ੍ਰੇਸ਼ਨ ਦੇ ਮੁਲਾਜ਼ਮਾਂ ਨੂੰ ਕਿਤੇ ਕੋਈ ਦਿੱਕਤ ਲੱਗਦੀ ਹੈ, ਚੌਥਾ ਨੰਬਰ ਉਦੋਂ ਫਿਰ ਸਕੇਲ ਕਢਵਾ ਕੇ ਦੇਖ ਲਿਆ ਜਾਂਦਾ। ਸੋ ਤੁਸੀਂ ਇਹ ਜ਼ਰੂਰ ਚੈੱਕ ਕਰਨਾ ਕਿ ਇਹਨਾਂ ਤਿੰਨਾਂ ਜਗ੍ਹਾ ਦੇ ਉੱਪਰ ਆਪਣਾ ਇੱਕੋ ਜਿਹਾ ਨੰਬਰ ਹੀ ਹੋਣਾ ਲਾਜ਼ਮੀ ਹੈ। ਇਸ ਤੋਂ ਬਾਅਦ ਚੋਂ ਕਿਸਾਨ ਵੀਰੋ ਤੁਸੀਂ ਇਹ ਦੇਖਣਾ ਹੈਗਾ ਕਿ ਆਪਣਾ ਫਸਲ ਦਾ ਜਿਹੜਾ ਉਹ ਧੜਾ ਕਿਵੇਂ ਸੈੱਟ ਕਰਨਾ, ਠੀਕ ਹੈ ਜੀ। ਇਹ ਬਹੁਤ ਹੀ ਅਹਿਮ ਵਿਸ਼ਾ ਰਹਿ ਜਾਂਦਾ ਆਪਣਾ ਕਿ ਧੜਾ ਅਕਸਰ ਹੀ ਕਈ ਵਾਰੀ ਆਪਾਂ ਮੰਡੀਆਂ ਦੇ ਵਿੱਚ ਦੇਖਦੇ ਹਾਂ ਕਿ ਸਾਢੇ ਛੇ ਸੌ ਗ੍ਰਾਮ ਦਾ, ਸੱਤ ਸੌ ਗ੍ਰਾਮ ਦਾ ਧੜਾ ਵੱਜ ਜਾਂਦਾ, ਜੋ ਕਿ ਸਹੀ ਨਹੀਂ ਆ। ਸੋ ਆਪਾਂ ਧੜੇ ਕਿਸਾਨ ਵੀਰੋ ਧੜੇ ਨੂੰ ਆਪਾਂ ਕਿੱਦਾਂ ਸੈੱਟ ਕਰਵਾਉਣਾ ਹੈਗਾ ਕਿ ਵੈਸੇ ਤਾਂ ਛੇ ਸੌ ਗ੍ਰਾਮ ਤੇ ਧੜਾ ਫਿਕਸ ਹੁੰਦਾ, ਪਰ ਪਰੰਤੂ ਫਿਰ ਵੀ ਤੁਸੀਂ ਆਪਦੀ ਸੈਟਿਸਫੈਕਸ਼ਨ ਦੇ ਲਈ ਧੜੇ ਨੂੰ ਸੈੱਟ ਕਰਵਾ ਸਕਦੇ ਹੋ ਕਿ ਦਸ ਬੋਰੀਆਂ ਦਾ ਭਾਰ ਉਸੇ ਕੰਡੇ ਤੇ ਜਿਹੜੇ ਤੇ ਤੁਹਾਡੀ ਫਸਲ ਤੋਲੀ ਜਾਣੀ ਆ, ਦਸ ਬੋਰੀਆਂ ਦਾ ਭਾਰ ਕਰਵਾ ਲੈਣਾ, ਜਿੰਨਾ ਭਾਰ ਆ ਗਿਆ ਉਹਨੂੰ ਤੁਸੀਂ ਤਕਸੀਮ ਕਰਵਾ ਦੇਣਾ ਦਸ ਦੇ ਨਾਲ, ਤਕਰੀਬਨ ਤਕਰੀਬਨ ਉਹ ਪੰਜ ਸੌ ਅੱਸੀ ਗ੍ਰਾਮ ਦੇ ਕਰੀਬ ਕਰੀਬ ਭਾਰ ਆਵੇਗਾ। ਸੋ ਵੀਹ ਗ੍ਰਾਮ ਕਿਸੇ ਆਸੇ ਬੰਨੇ ਨਹੀਂ ਲੱਗਦਾ ਗਾ, ਇਸੇ ਦੇ ਲਈ ਆਪਾਂ ਛੇ ਸੌ ਗ੍ਰਾਮ ਨੂੰ ਹੀ ਭਾਰ ਨੂੰ ਸਹੀ ਮੰਨਣਾ ਹੈ। ਸੋ ਧੜੇ ਦਾ weight ਆਪਣਾ ਫਿੱਟ ਹੋ ਗਿਆ ਜੀ। ਬਾਕੀ ਜਿਵੇਂ ਆਪਾਂ ਨੂੰ ਸਭ ਕਿਸਾਨ ਵੀਰਾਂ ਨੂੰ ਪਤਾ ਹੈ ਕਿ ਜਿਹੜੀ ਝੋਨੇ ਦੀ ਭਰਤੀ ਹੈ ਉਹ ਸਾਢੇ ਸੈਂਤੀ ਕਿੱਲੋ ਦੀ ਬੋਰੀ ਦੀ ਭਰਤੀ ਹੁੰਦੀ ਆ। ਸਾਢੇ ਸੈਂਤੀ ਕਿੱਲੋ ਦੀ ਬੋਰੀ ਦੀ ਭਰਤੀ ਹੁੰਦੀ ਹੈ ਜੀ, ਛੇ ਸੌ ਗ੍ਰਾਮ ਦਾ ਇਹਦੇ ਉੱਪਰ ਆਪਾਂ ਧੜਾ ਫਿਕਸ ਕੀਤਾ ਜਿਹੜਾ ਉਹਦਾ weight ਹੋ ਜਾਊਗਾ ਜੀ। ਟੋਟਲ ਅਠੱਤੀ ਕਿੱਲੋ ਇੱਕ ਸੌ ਗ੍ਰਾਮ ਦੀ ਆਪਣੀ ਭਰਤੀ ਇਹ ਗਿਣੀ ਜਾਣੀ ਆ। ਸੋ ਜਦੋਂ ਵੀ ਆਪਾਂ ਸਕੇਲ ਨੂੰ ਦੇਖਣਾ, ਵੀਹ ਕਿੱਲੋ ਦਾ ਤੇ ਦਸ ਕਿੱਲੋ ਦਾ ਇੱਕ ਵੱਖਰੇ ਤੌਰ ਤੇ ਆਪਣੇ ਹੋਣਗੇ ਜੀ ਵੱਟੇ, ਤਾਂ ਉਸ ਤੋਂ ਬਾਅਦ 'ਚੋਂ ਜਿਹੜਾ ਉੱਪਰਲਾ ਆ ਗਿਆ ਉਹ ਸਕੇਲ ਦੇ ਉੱਪਰ ਆਪਾਂ weight check ਕਰਨਾ ਜੀ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਕਿਸਾਨ ਵੀਰੋ ਧਿਆਨ 'ਚ ਰੱਖਦੇ ਹੋਏ ਤੁਸੀਂ ਆਪਦੀ ਫਸਲ ਦਾ ਉਚਿਤ ਮੁੱਲ ਹਾਸਲ ਕਰ ਸਕਦੇ ਹੋ। ਕਿ ਜਿਹੜੇ ਕੰਡੇ ਅਤੇ ਵੱਟੇ ਆ, ਜਿਹੜੇ ਕੰਡੇ ਦੇ ਨਾਲ ਵੱਟੇ ਯੂਜ਼ ਹੋ ਰਹੇ ਆ, ਉਹਨਾਂ ਵੱਟਿਆਂ ਨੂੰ ਆੜ੍ਹਤੀਆਂ ਦੇ ਵੱਲੋਂ ਹਰ ਸਾਲ ਲੀਗਲ ਮੈਟਰੋਲੋਜੀ ਵਿਭਾਗ ਵੱਲੋਂ ਪਾਸ ਕਰਵਾਇਆ ਜਾਣਾ ਜ਼ਰੂਰੀ ਆ, ਉਹਨਾਂ ਦੇ ਵਿੱਚ ਸਿੱਕਾ ਭਰਿਆ ਹੋਣਾ ਜ਼ਰੂਰੀ ਆ। ਸੋ ਉਹਨਾਂ ਦੇ ਉੱਪਰ ਬਕਾਇਦਾ ਮੋਹਰ ਚੈੱਕ ਕਰਨੀ ਆ ਜੀ ਤੁਸੀਂ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਧਿਆਨ ਵਿੱਚ ਰੱਖਦੇ ਹੋਏ ਆਪਦੀ ਫਸਲ ਦਾ ਉਚਿਤ ਮੁੱਲ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਜੀ।